ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਅਮਰ ਸ਼ਹੀਦ Baba Deep Singh Sahib ji, ਧੰਨ ਧੰਨ ਬਾਬਾ ਨੋਹ ਸਿੰਘ ਸਾਹਿਬ ਜੀ। ਸਮੂਹ ਸ਼ਹੀਦਾਂ ਸਿੰਘਾਂ ਦੇ ਚਰਨਾਂ ਕਮਲਾਂ ਦੇ ਵਿੱਚ ਨਮਸਕਾਰ ਕਰਦੇ ਹਾਂ ਖਾਲਸਾ ਜੀ। ਅੱਜ ਦੀ ਵੀਡੀਓ ਦੇ ਵਿੱਚ ਖਾਲਸਾ ਜੀ ਤੁਹਾਡੇ ਨਾਲ ਵਿਚਾਰ ਸਾਂਝੇ ਕਰਾਂਗੇ ਕਿ ਜਿਹੜੀਆਂ ਭੈਣਾਂ ਦੇ ਹਸਬੈਂਡ ਜਾਂ ਉਹਨਾਂ ਦੇ ਭਰਾ ਜਾਂ ਉਹਨਾਂ ਦੇ ਪਿਤਾ ਬਹੁਤ ਜ਼ਿਆਦਾ ਸ਼ਰਾਬ ਪੀਂਦੇ ਨੇ ਜਾਂ ਨਸ਼ਾ ਕਰਦੇ ਨੇ ਜਾਂ ਗਲਤ ਰਸਤੇ 'ਤੇ ਚੱਲ ਰਹੇ ਨੇ, ਤਾਂ ਉਹਨਾਂ ਨੂੰ ਉਸ ਗਲਤ ਰਸਤੇ ਤੋਂ ਹਟਾਉਣ ਦੇ ਲਈ ਖਾਲਸਾ ਜੀ ਭੈਣਾਂ ਨੂੰ ਬੇਨਤੀ ਹੈ ਕਿ ਇਹ ਦੋ ਕਾਰਜ ਜ਼ਰੂਰ ਕਰਨਾ। ਜਦੋਂ ਤੁਸੀਂ ਖਾਲਸਾ ਜੀ ਇਹ ਦੋ ਕਾਰਜ ਕਰਨੇ ਸ਼ੁਰੂ ਕਰ ਦਿੱਤੇ, ਤੁਹਾਡੇ 'ਤੇ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਹੋਵੇਗੀ। ਤੁਹਾਡਾ ਜੋ ਹਸਬੈਂਡ ਏ, ਭਰਾ ਏ ਜਾਂ ਪਿਤਾ ਏ, ਜੋ ਵੀ ਗਲਤ ਰਸਤੇ 'ਤੇ ਚੱਲ ਰਹੇ ਨੇ, ਵਾਹਿਗੁਰੂ ਦੀ ਕਿਰਪਾ ਦੇ ਸਦਕਾ ਉਹ ਸਭ ਕੁਝ ਠੀਕ ਹੋ ਜਾਵੇਗਾ। ਇਸ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰੇ ਹੀ ਭੈਣ ਭਰਾਵਾਂ ਨੂੰ ਰਿਕਵੈਸਟ ਹੈ ਜੀ, ਜੇਕਰ ਤੁਸੀਂ ਸਾਡੇ ਚੈਨਲ 'ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਖਾਲਸਾ ਜੀ। ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਇਸੇ ਤਰ੍ਹਾਂ ਖਾਲਸਾ ਜੀ, ਜਿਹੜੇ ਘਰ ਦੇ ਵਿੱਚ ਨਸ਼ਾ ਹੁੰਦਾ ਏ, ਉਸ ਘਰ ਦੇ ਹਾਲਾਤ ਬਹੁਤ ਮਾੜੇ ਹੋ ਜਾਂਦੇ ਨੇ। ਉਹ ਘਰ ਖਾਲਸਾ ਜੀ ਬਿਲਕੁਲ ਤਬਾਹ ਹੋ ਜਾਂਦਾ ਏ। ਜੇ ਕਿਸੇ ਦਾ ਹਸਬੈਂਡ ਸ਼ਰਾਬ ਪੀਂਦਾ ਏ ਜਾਂ ਨਸ਼ੇ ਕਰਦਾ ਏ, ਤਾਂ ਖਾਲਸਾ ਜੀ ਉਹਨਾਂ ਦੇ ਬੱਚਿਆਂ ਦਾ ਫਿਊਚਰ ਖਰਾਬ ਹੋ ਜਾਂਦਾ ਏ, ਜੋ ਘਰ ਵਾਲੀ ਏ ਉਹਦਾ ਫਿਊਚਰ ਖਰਾਬ ਹੋ ਜਾਂਦਾ ਏ। ਇਸੇ ਤਰ੍ਹਾਂ ਖਾਲਸਾ ਜੀ ਨਸ਼ਾ ਇਕੱਲੀ ਸਿਹਤ ਨੂੰ ਖਰਾਬ ਨਹੀਂ ਕਰਦਾ, ਸਿਹਤ ਦੇ ਨਾਲ ਨਾਲ ਬੱਚਿਆਂ ਦੀ, ਆਪਣੇ ਹਸਬੈਂਡ ਦੀ ਕੇਅਰ ਕਰਦੀ ਇੱਕ ਵਾਈਫ ਦੀ ਵੀ ਜ਼ਿੰਦਗੀ ਖਰਾਬ ਹੋ ਜਾਂਦੀ ਏ, ਸਾਰੀ ਘਰ ਦੀ ਬਰਬਾਦੀ ਹੋ ਜਾਂਦੀ ਏ ਖਾਲਸਾ ਜੀ। ਕਈ ਵਾਰ ਤਾਂ ਖਾਲਸਾ ਜੀ ਆਪਾਂ ਜਦੋਂ ਗੁਰੂ ਦੇ ਨਾਲ ਜੁੜਦੇ ਹਾਂ, ਗੁਰਬਾਣੀ ਦੇ ਨਾਲ ਜੁੜਦੇ ਹਾਂ ਤੇ ਪਰਮਾਤਮਾ ਦੀ ਆਪਣੇ 'ਤੇ ਕਿਰਪਾ ਹੁੰਦੀ ਏ। ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਸਦਕਾ ਹੀ ਖਾਲਸਾ ਜੀ ਆਪਣੇ ਘਰ ਦੇ ਵਿੱਚ ਇਹ ਸਾਰੀਆਂ ਮਾੜੀਆਂ ਚੀਜ਼ਾਂ, ਨਸ਼ਾ, ਸ਼ਰਾਬ, ਜਿਹੜੇ ਘਰ ਦੇ ਵਿੱਚ ਮੀਟ ਸ਼ਰਾਬ ਦਾ ਸੇਵਨ ਹੁੰਦਾ ਹੈ, ਉਹ ਸਾਰੀਆਂ ਹੀ ਮਾੜੀਆਂ ਚੀਜ਼ਾਂ ਘਰ ਤੋਂ ਦੂਰ ਹੋ ਜਾਂਦੀਆਂ ਨੇ। ਪਰ ਕਈ ਵਾਰ ਖਾਲਸਾ ਜੀ ਆਪਾਂ ਗੁਰਬਾਣੀ ਦੇ ਜਾਪ ਵੀ ਕਰਦੇ ਹਾਂ, ਸੇਵਾ ਸਿਮਰਨ ਵੀ ਕਰਦੇ ਹਾਂ, ਪਰ ਇਹ ਸਭ ਕਰਨ ਦੇ ਬਾਵਜੂਦ ਵੀ ਆਪਣੇ ਘਰ ਦਾ ਮਾਹੌਲ ਠੀਕ ਨਹੀਂ ਰਹਿੰਦਾ।
ਆਪਣੇ ਜੋ ਹਸਬੈਂਡ ਹੁੰਦਾ ਏ ਘਰ ਦੇ ਵਿੱਚ ਜਾਂ ਕਿਸੇ ਦਾ ਭਰਾ ਜਾਂ ਫਾਦਰ, ਉਹ ਬਹੁਤ ਜ਼ਿਆਦਾ ਤੰਗ ਪਰੇਸ਼ਾਨ ਕਰਦੇ ਨੇ, ਜਾਂ ਕਿ ਖਾਲਸਾ ਜੀ ਬਹੁਤ ਜ਼ਿਆਦਾ ਨਸ਼ਾ ਕਰਦੇ ਨੇ, ਤੇ ਜਿਹੜੇ ਘਰ ਦੇ ਵਿੱਚ ਨਸ਼ਾ ਏ ਉਸ ਘਰ ਦੇ ਵਿੱਚ ਕਦੇ ਵੀ ਖੁਸ਼ੀ ਨਹੀਂ ਹੁੰਦੀ। ਤੁਸੀਂ ਵੀ ਖਾਲਸਾ ਜੀ ਦੇਖਿਆ ਹੋਣਾ ਕਿ ਉਸ ਘਰ ਦੀ ਕੰਡੀਸ਼ਨ ਬਹੁਤ ਜ਼ਿਆਦਾ ਮਾੜੀ ਹੋ ਜਾਂਦੀ ਏ। ਆਪਾਂ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਅੱਗੇ ਇਹੀ ਅਰਦਾਸ ਬੇਨਤੀ ਕਰਦੇ ਹਾਂ ਕਿ ਪਰਮਾਤਮਾ ਕਿਸੇ ਦੇ ਵੀ ਘਰ ਦੇ ਹਾਲਾਤ ਇਸ ਤਰ੍ਹਾਂ ਦੇ ਨਾ ਬਣਾਵੇ। ਵਾਹਿਗੁਰੂ ਸੱਚੇ ਪਾਤਸ਼ਾਹ ਸਾਰੇ ਭੈਣ ਭਰਾਵਾਂ ਨੂੰ ਸੋਝੀ ਬਖਸ਼ਣ ਤੇ ਗੁਰੂ ਦੇ ਨਾਲ ਜੁੜਨ ਦੀ ਹਿੰਮਤ ਦੇਣ। ਹੁਣ ਆਪਾਂ ਖਾਲਸਾ ਜੀ ਗੱਲਬਾਤ ਵਿਚਾਰ ਸਾਂਝੇ ਕਰਦੇ ਹਾਂ ਕਿ ਜੇਕਰ ਆਪਣੇ ਘਰ ਦੇ ਵਿੱਚ ਕਿਸੇ ਭੈਣ ਦਾ ਹਸਬੈਂਡ ਏ ਜਾਂ ਭਰਾ ਏ ਜਾਂ ਉਹਨਾਂ ਦਾ ਪਿਤਾ ਏ ਜੋ ਬਹੁਤ ਜ਼ਿਆਦਾ ਨਸ਼ਾ ਜਾਂ ਸ਼ਰਾਬ ਪੀਂਦੇ ਨੇ, ਵਾਹਿਗੁਰੂ ਦੇ ਨਾਲ ਨਹੀਂ ਜੁੜੇ ਹੋਏ, ਆਪਣੀ ਕਹਿਣੇ ਤੋਂ ਬਾਹਰ ਨੇ, ਜੇਕਰ ਆਪਾਂ ਉਹਨਾਂ ਦੇ ਲਈ ਕੁਝ ਚੰਗਾ ਸੋਚਦੇ ਹਾਂ, ਉਹਨਾਂ ਨੂੰ ਕੁਝ ਚੰਗਾ ਬੋਲਦੇ ਹਾਂ ਕਿ ਇਹ ਸਭ ਛੱਡੋ, ਇਹ ਸਭ ਕਹਿਣ ਦੇ ਬਾਵਜੂਦ ਵੀ ਜੇਕਰ ਉਹ ਆਪਣੀ ਨਾਲ ਲੜਾਈ ਕਲੇਸ਼ ਕਰਦੇ ਆ ਘਰ ਦੇ ਵਿੱਚ, ਤਾਂ ਖਾਲਸਾ ਜੀ ਤੁਸੀਂ ਇਹ 2 ਕਾਰਜ ਮੇਰੀਆਂ ਭੈਣਾਂ ਅੱਜ ਤੋਂ ਹੀ ਕਰਨੇ ਸ਼ੁਰੂ ਕਰ ਦਿਓ। ਤੁਸੀਂ ਦੇਖਿਓ ਕਿ ਪਰਮਾਤਮਾ ਦੀ ਕਿਵੇਂ ਤੁਹਾਡੇ ਘਰ ਪਰਿਵਾਰ 'ਤੇ ਕਿਰਪਾ ਹੁੰਦੀ ਏ ਤੇ ਜੋ ਵੀ ਤੁਹਾਡੇ ਘਰ ਦੇ ਵਿੱਚ ਇਸ ਚੀਜ਼ ਨੂੰ ਲੈ ਕੇ ਦੁੱਖ ਕਲੇਸ਼ ਰਹਿੰਦਾ ਏ ਉਹ ਸਭ ਦੂਰ ਹੋ ਜਾਵੇਗਾ ਖਾਲਸਾ ਜੀ। ਪਹਿਲਾ ਕਾਰਜ ਖਾਲਸਾ ਜੀ ਤੁਸੀਂ ਕੀ ਕਰਨਾ ਹੈ, ਜੇਕਰ ਤੁਸੀਂ ਗੁਰਬਾਣੀ ਦਾ ਜਾਪ ਕਰਦੇ ਹੋ ਤਾਂ ਬਹੁਤ ਚੰਗੀ ਗੱਲ ਏ, ਅਗਰ ਨਹੀਂ ਕਰਦੇ ਤਾਂ ਤੁਸੀਂ ਅੱਜ ਤੋਂ ਹੀ ਗੁਰਬਾਣੀ ਦਾ ਜਾਪ ਕਰਨਾ ਸ਼ੁਰੂ ਕਰੋ। ਸਵੇਰੇ ਅੰਮ੍ਰਿਤ ਵੇਲੇ ਤੁਸੀਂ 5 ਬਾਣੀਆਂ ਤੇ ਸ਼ਾਮ ਨੂੰ ਰਹਿਰਾਸ ਦੇ ਸਮੇਂ ਰਹਿਰਾਸ ਸਾਹਿਬ, ਇਹ ਤੁਸੀਂ ਇਹਨਾਂ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੇ ਲਈ ਸਮਾਂ ਜ਼ਰੂਰ ਕੱਢੋ ਖਾਲਸਾ ਜੀ। ਜੇਕਰ ਖਾਲਸਾ ਜੀ ਆਪਣੇ ਘਰ ਦੇ ਵਿੱਚ ਆਪਾਂ ਗੁਰਬਾਣੀ ਨਹੀਂ ਲਗਾਉਂਦੇ, ਆਪਣੇ ਘਰ ਦੇ ਵਿੱਚ ਕਦੇ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਗੁਰਬਾਣੀ ਦਾ ਜਾਪ ਹੋਇਆ ਹੀ ਨਹੀਂ, ਹੋਣਾ ਤਾਂ ਦੂਰ ਦੀ ਗੱਲ, ਆਪਾਂ ਵੀ ਕਦੇ ਪਰਮਾਤਮਾ ਦੇ ਲਈ ਸਮਾਂ ਨਹੀਂ ਕੱਢਦੇ। ਤਾਂ ਖਾਲਸਾ ਜੀ ਜਦੋਂ ਆਪਾਂ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਨਾਲ ਜੁੜਦੇ ਨਹੀਂ, ਗੁਰਬਾਣੀ ਦਾ ਜਾਪ ਨਹੀਂ ਕਰਦੇ, ਫਿਰ ਇਹ ਜਿਹੜਾ ਆਪਣਾ ਮਨ ਹੈ ਨਾ, ਇਹਦੇ ਵਿੱਚ ਹੋਰ ਹੀ ਕਹਾਣੀਆਂ ਪੈਦਾ ਹੋ ਜਾਂਦੀਆਂ ਨੇ, ਇੱਕ ਨੈਗੇਟਿਵਿਟੀ ਪੈਦਾ ਹੋ ਜਾਂਦੀ ਹੈ, ਜਿਸ ਦੇ ਕਰਕੇ ਖਾਲਸਾ ਜੀ ਆਪਣੇ ਘਰ ਦੇ ਹਾਲਾਤ ਭਾਵੇਂ ਕਿਸੇ ਜ਼ਰੀਏ ਕਿਉਂ ਨਾ ਹੋਣ, ਬਹੁਤ ਜ਼ਿਆਦਾ ਮਾੜੇ ਹੋਣੇ ਸ਼ੁਰੂ ਹੋ ਜਾਂਦੇ ਨੇ। ਇਸ ਤਰ੍ਹਾਂ ਖਾਲਸਾ ਜੀ ਇਹ ਆਪਾਂ ਨੂੰ ਪ੍ਰੋਬਲਮ ਆਉਂਦੀਆਂ ਨੇ, ਤੇ ਇਸ ਦੇ ਲਈ ਤੁਸੀਂ ਗੁਰਬਾਣੀ ਦਾ ਜੇਕਰ ਜਾਪ ਨਹੀਂ ਵੀ ਕਰਦੇ ਨਾ, ਤੇ ਤੁਸੀਂ ਅੱਜ ਤੋਂ ਹੀ ਗੁਰਬਾਣੀ ਦਾ ਜਾਪ ਕਰਨਾ ਸ਼ੁਰੂ ਕਰੋ।
ਇਸ ਤਰ੍ਹਾਂ ਖਾਲਸਾ ਜੀ, ਗੁਰਬਾਣੀ ਦੇ ਜਾਪ ਦੇ ਨਾਲ ਨਾਲ ਤੁਹਾਡੇ ਪਰਿਵਾਰ ਦਾ ਇੱਕ ਮੈਂਬਰ, ਜੇਕਰ ਤੁਹਾਡੇ ਪਰਿਵਾਰ ਦੇ ਵਿੱਚੋਂ ਇੱਕ ਮੈਂਬਰ ਹਰ ਰੋਜ਼ ਗੁਰਦੁਆਰਾ ਸਾਹਿਬ ਜਾਂਦਾ ਹੈ ਤਾਂ ਬਹੁਤ ਵਧੀਆ ਗੱਲ ਹੈ। ਜੇਕਰ ਨਹੀਂ ਜਾ ਰਿਹਾ ਤਾਂ ਮੇਰੀਆਂ ਭੈਣਾਂ ਨੂੰ ਰਿਕੁਐਸਟ ਹੈ ਕਿ ਉਹ ਹਰ ਰੋਜ਼ ਗੁਰਦੁਆਰਾ ਸਾਹਿਬ ਜਾਣਾ ਸ਼ੁਰੂ ਕਰਨ। ਘਰ ਦੇ ਜੋ ਆਪਣੇ ਕੰਮਾਂ ਕਾਰਾਂ ਦੇ ਹਾਲਾਤ ਨੇ, ਇਹ ਤਾਂ ਇਸ ਤਰ੍ਹਾਂ ਹੀ ਚੱਲਦੇ ਰਹਿਣੇ ਨੇ। ਜੇਕਰ ਖਾਲਸਾ ਜੀ ਆਪਾਂ ਚਾਹੁੰਦੇ ਹਾਂ ਕਿ ਆਪਣਾ ਪਰਿਵਾਰ ਏ ਜਿਹੜਾ ਉਹ ਮਿਲਵਰਤਨ ਆਪਸ ਵਿੱਚ ਖੁਸ਼ੀ ਦੇ ਨਾਲ ਰਹੇ ਤੇ ਮਾੜੇ ਕੰਮਾਂ ਤੋਂ ਦੂਰ ਰਹੇ, ਤਾਂ ਖਾਲਸਾ ਜੀ ਆਪਾਂ ਨੂੰ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਅੱਗੇ ਹੀ ਝੋਲੀ ਅੱਡ ਕੇ ਅਰਦਾਸ ਬੇਨਤੀ ਕਰਨੀ ਪਵੇਗੀ। ਜਦੋਂ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਅੱਗੇ ਅਰਦਾਸ ਬੇਨਤੀ ਕਰਾਂਗੇ ਤਾਂ ਖਾਲਸਾ ਜੀ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਨਗੇ ਤੇ ਉਹਨਾਂ ਦੀ ਕਿਰਪਾ ਦੇ ਸਦਕਾ ਹੀ ਆਪਣਾ ਸਭ ਕੁਝ ਠੀਕ ਹੋ ਸਕਦਾ। ਇਸੇ ਤਰ੍ਹਾਂ ਖਾਲਸਾ ਜੀ ਤੁਸੀਂ ਹਰ ਰੋਜ਼ ਗੁਰਦੁਆਰਾ ਸਾਹਿਬ ਜਾਣਾ ਸ਼ੁਰੂ ਕਰੋ। ਬੇਸ਼ੱਕ ਤੁਹਾਡੇ ਘਰ ਦੇ ਵਿੱਚ ਕਿੰਨੀਆਂ ਵੀ ਪ੍ਰੋਬਲਮ ਨੇ, ਕਿੰਨੇ ਦੁੱਖ ਕਲੇਸ਼ ਨੇ, ਜਾਂ ਮੀਂਹ ਜਾਏ ਹਨੇਰੀ ਜਾਏ, ਤੁਸੀਂ ਗੁਰਦੁਆਰਾ ਸਾਹਿਬ ਜ਼ਰੂਰ ਜਾਣਾ ਹੈ। ਤੁਸੀਂ ਇਹ ਨਹੀਂ ਦੇਖਣਾ ਕਿ ਅੱਜ ਮੌਸਮ ਖਰਾਬ ਏ, ਹੁਣ ਧੁੱਪ ਏ ਜਾਂ ਛਾਂ ਏ। ਜੇਕਰ ਖਾਲਸਾ ਜੀ ਤੁਸੀਂ ਇਹ ਸਭ ਚੀਜ਼ਾਂ ਦੇਖੋਗੇ, ਜੇਕਰ ਤੁਸੀਂ ਧੁੱਪ ਛਾਂ ਦੇਖੇ ਬਿਨਾਂ ਹੀ ਉਹ ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੇ ਦਰ 'ਤੇ ਜਾ ਕੇ ਅਰਦਾਸ ਬੇਨਤੀ ਕਰੋਗੇ ਤਾਂ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਜ਼ਰੂਰ ਤੁਹਾਡੀ ਸੁਣਨਗੇ। ਇਸੇ ਤਰ੍ਹਾਂ ਖਾਲਸਾ ਜੀ ਇੱਕ ਕਾਰਜ ਤਾਂ ਤੁਸੀਂ ਇਹ ਕਰਨਾ ਹੈ ਤੇ ਦੂਸਰਾ ਕਾਰਜ ਖਾਲਸਾ ਜੀ ਇੱਕ ਸ਼ਬਦ ਦਾ ਜਾਪ ਹੈ। ਉਹ ਸ਼ਬਦ ਦਾ ਜਾਪ ਕਰਨਾ ਵੀ ਤੁਸੀਂ ਸ਼ੁਰੂ ਕਰ ਦਿਓ। ਦੇਖਿਓ ਕਿ ਤੁਹਾਡੇ ਘਰ ਪਰਿਵਾਰ 'ਤੇ ਕਿਸ ਤਰ੍ਹਾਂ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਹੁੰਦੀ ਏ ਤੇ ਤੁਹਾਡੇ ਘਰ ਦੇ ਵਿੱਚ ਕਿਵੇਂ ਖੁਸ਼ੀਆਂ ਆਉਂਦੀਆਂ ਨੇ। ਇਸ ਸ਼ਬਦ ਦਾ ਜਾਪ ਕਰਨ ਦੀ ਵਿਧੀ ਖਾਲਸਾ ਜੀ, ਤੁਸੀਂ ਸਵੇਰੇ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਕੇ ਤੇ ਨੀਚੇ ਖਾਲਸਾ ਜੀ ਤੁਸੀਂ ਆਸਣ ਲਗਾ ਕੇ ਬੈਠਣਾ ਹੈ। ਆਸਣ ਸਾਫ ਸੁਥਰਾ ਹੋਣਾ ਚਾਹੀਦਾ ਹੈ ਤੇ ਪਾਠ ਕਰਨ ਸਮੇਂ ਆਪਣੇ ਕੋਲ ਇੱਕ ਤੁਸੀਂ ਗਲਾਸ ਦੇ ਵਿੱਚ ਜਾਂ ਕਿਸੇ ਖੁੱਲ੍ਹੇ ਭਾਂਡੇ ਦੇ ਵਿੱਚ ਤੁਸੀਂ ਆਪਣੇ ਕੋਲ ਪਾਣੀ ਰੱਖ ਲੈਣਾ ਹੈ। ਉਸ ਤੋਂ ਬਾਅਦ ਦੇ ਵਿੱਚ ਖਾਲਸਾ ਜੀ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਅੰਗ ਸੰਗ ਸਹਾਈ ਮੰਨ ਕੇ ਸਤਿਗੁਰ ਦੇ ਚਰਨਾਂ ਦੇ ਵਿੱਚ ਆਪਣਾ ਧਿਆਨ ਟਿਕਾ ਕੇ ਤੇ ਜਿਹੜੀ ਉੱਨ ਦੀ ਅਠੋਤਰੀ ਮਾਲਾ ਹੁੰਦੀ ਹੈ ਖਾਲਸਾ ਜੀ, ਉਹ ਲੈ ਕੇ ਤੇ ਸ਼ਬਦ ਦਾ ਪਾਠ ਵਿਧੀ ਅਨੁਸਾਰ ਕਰਨਾ ਤੁਸੀਂ ਸ਼ੁਰੂ ਕਰ ਦਿਓ। ਜੋ ਵੀ ਖਾਲਸਾ ਜੀ ਤੁਹਾਡੇ ਮਨ ਦੇ ਵਿੱਚ ਭਾਵਨਾ ਹੋਵੇ, ਉਹ ਭਾਵਨਾ ਨੂੰ ਰੱਖਦੇ ਹੋਏ ਤੁਸੀਂ ਇਸ ਸ਼ਬਦ ਦਾ ਜਾਪ ਸ਼ਰਧਾ ਭਾਵਨਾ ਤੇ ਭਰੋਸੇ ਦੇ ਨਾਲ ਕਰਨਾ ਹੈ। ਫਿਰ ਖਾਲਸਾ ਜੀ ਜੋ ਵੀ ਤੁਹਾਡੀ ਭਾਵਨਾ ਅਰਦਾਸ ਹੈ ਉਹ ਜ਼ਰੂਰ ਪੂਰੀ ਹੋਵੇਗੀ।
ਜਦੋਂ ਖਾਲਸਾ ਜੀ ਤੁਸੀਂ ਇਸ ਸ਼ਬਦ ਦਾ ਜਾਪ ਕਰ ਲਿਆ, ਸ਼ਬਦ ਦਾ ਜਾਪ ਸਮਾਪਤ ਹੋਣ ਤੋਂ ਬਾਅਦ ਦੇ ਵਿੱਚ ਜਿਹੜਾ ਤੁਸੀਂ ਜਲ ਕੋਲ ਰੱਖਿਆ ਹੋਵੇਗਾ, ਉਹ ਜਲ ਤੁਸੀਂ ਆਪ ਵੀ ਛਕਣਾ ਏ ਤੇ ਆਪਣੇ ਪਰਿਵਾਰ ਦੇ ਸਾਰੇ ਮੈਂਬਰਾਂ ਨੂੰ ਵੀ ਛਕਾਉਣਾ ਹੈ। ਤੇ ਫਿਰ ਤੁਸੀਂ ਉਸ ਜਲ ਨੂੰ ਲੈ ਕੇ ਵਿੱਚ ਹੋਰ ਵਧਾ ਕੇ ਜਲ ਆਪਣੇ ਘਰ ਦੇ ਵਿੱਚ ਛੱਟਾ ਦੇਣਾ ਏ। ਤੇ ਇਸ ਸ਼ਬਦ ਦਾ ਖਾਲਸਾ ਜੀ ਜਾਪ ਕਰਨ ਦੇ ਸਮੇਂ ਤੁਸੀਂ ਕਿਸੇ ਦੇ ਨਾਲ ਵੀ ਕਿਸੇ ਵੀ ਕਿਸਮ ਦੀ ਗੱਲਬਾਤ ਨਹੀਂ ਕਰਨੀ, ਮਨ ਸ਼ਬਦ ਦੇ ਵਿੱਚ ਜੋੜਨਾ ਏ, ਕਿਉਂਕਿ ਖਾਲਸਾ ਜੀ ਨਾਮ ਦਾਰੂ ਹੈ ਜੋ ਸਭ ਦੁੱਖਾਂ ਤਕਲੀਫਾਂ ਨੂੰ ਦੂਰ ਕਰਦਾ ਹੈ। ਜੋ ਮੰਗੇ ਠਾਕੁਰ ਆਪਣੇ ਸੇ ਸੋਈ ਸੋਈ ਦੇਵੇ। ਸਭ ਦਾਤਾਂ ਬਰਕਤਾਂ ਖੁਸ਼ੀਆਂ ਮਿਲਦੀਆਂ ਨੇ ਖਾਲਸਾ ਜੀ, ਕੋਈ ਘਾਟ ਨਹੀਂ ਰਹਿੰਦੀ ਜੇਕਰ ਤੁਸੀਂ ਇਸ ਸ਼ਬਦ ਦਾ ਜਾਪ ਕਰੋਗੇ। ਆਓ ਖਾਲਸਾ ਜੀ ਇਸ ਸ਼ਬਦ ਦੀ ਸਾਂਝ ਪਾਈਏ। ਜਾ ਕੋ ਰਾਮ ਭਤਾਰ ਤਾ ਕੀ ਆਨੰਦ ਘਣਾ, ਸੁਖਵੰਤੀ ਸਾ ਨਾਰੀ ਸੋਭਾ ਪੂਰਬਨਾ। ਮਾਨ ਮਹੰਤ ਕਲਿਆਣ ਹਰਿ ਜਸ ਸੰਗ, ਸਿਰਜਣ ਸੋ ਪ੍ਰਭ ਸਰਬ ਸਿਧੀ ਨਵ ਨਿਧੀ। ਤਿਤ ਗ੍ਰਹਿ ਨਹੀਂ ਊਨਾ ਸਭ ਕਿਛ, ਮਧੁਰ ਬਾਣੀ ਪਿਰਹਿ ਮਾਣੀ। ਥਿਰ ਸੁਹਾਗ ਤਾ ਕਾ ਬਣਾ, ਨਾਨਕ ਵਖਾਣੇ ਗੁਰ ਬਚਨ ਜਾਣੇ। ਜਾ ਕੋ ਰਾਮ ਭਤਾਰ ਤਾ ਕੀ ਆਨੰਦ ਘਣਾ। ਖਾਲਸਾ ਜੀ ਇਸ ਸ਼ਬਦ ਦਾ ਜਾਪ ਤੇ ਇਹ 2 ਕਾਰਜ ਜੇਕਰ ਤੁਸੀਂ ਅੱਜ ਤੋਂ ਹੀ ਕਰਨੇ ਸ਼ੁਰੂ ਕਰ ਦੋਗੇ ਤਾਂ ਤੁਹਾਡੇ ਹਸਬੈਂਡ ਜਾਂ ਤੁਹਾਡਾ ਭਰਾ ਜਾਂ ਤੁਹਾਡੇ ਪਿਤਾ ਜੋ ਵੀ ਗਲਤ ਰਸਤੇ 'ਤੇ ਨੇ, ਬਹੁਤ ਜ਼ਿਆਦਾ ਨਸ਼ਾ ਕਰਦੇ ਨੇ ਜਾਂ ਸ਼ਰਾਬ ਪੀਂਦੇ ਨੇ, ਜਿਸ ਦੇ ਨਾਲ ਤੁਹਾਡੇ ਘਰ ਦੇ ਵਿੱਚ ਲੜਾਈ ਕਲੇਸ਼ ਬਹੁਤ ਜ਼ਿਆਦਾ ਰਹਿੰਦਾ ਹੈ, ਉਹ ਖਾਲਸਾ ਜੀ ਦੂਰ ਹੋ ਜਾਵੇਗਾ। ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਸਦਕਾ ਪਤੀ ਪਤਨੀ ਦੇ ਵਿੱਚ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਜੋ ਵੀ ਮੁਸ਼ਕਲਾਂ ਜਾਂ ਔਂਕੜਾਂ ਆਉਂਦੀਆਂ, ਉਹਨਾਂ ਦੇ ਵਿੱਚ ਕਲੇਸ਼ ਰਹਿੰਦਾ ਸੀ, ਉਹ ਸਭ ਦੂਰ ਹੋਵੇਗਾ। ਤੇ ਇਸ ਸ਼ਬਦ ਦਾ ਜਾਪ ਖਾਲਸਾ ਜੀ ਤੁਸੀਂ ਹਰ ਰੋਜ਼ ਇਸ ਵਿਧੀ ਦੇ ਅਨੁਸਾਰ 40 ਦਿਨ ਲਗਾਤਾਰ ਹਰ ਰੋਜ਼ 101 ਵਾਰ ਕਰਨਾ ਹੈ ਤੇ 40 ਦਿਨ ਲਗਾਤਾਰ ਕਰਨਾ ਹੈ। ਤੁਸੀਂ ਬਿਨਾਂ ਨਾਂਗੇ ਇਸ ਸ਼ਬਦ ਦਾ ਜਾਪ ਕਰਕੇ ਦੇਖਿਓ ਕਿਵੇਂ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਹੁੰਦੀ ਹੈ। ਸੋ ਖਾਲਸਾ ਜੀ ਇਹ ਸੀ ਆਪਣੀ ਅੱਜ ਦੀ ਵੀਡੀਓ। ਇਸ ਤਰ੍ਹਾਂ ਦੀਆਂ ਹੋਰ ਵੀਡੀਓ ਨੂੰ ਦੇਖਣ ਦੇ ਲਈ ਤੇ ਸੁਣਨ ਦੇ ਲਈ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਖਾਲਸਾ ਜੀ। ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ।
ਸੋ ਖਾਲਸਾ ਜੀ, ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ। ਬੋਲਦੇ ਸਮੇਂ ਜਾਣੇ ਅਣਜਾਣੇ ਅਨੇਕਾਂ ਗਲਤੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ ਹੋਣਗੀਆਂ, ਖਿਮਾ ਬਖਸ਼ਣੀ ਖਾਲਸਾ ਜੀ। ਤੁਸੀਂ ਵੀ ਖਾਲਸਾ ਜੀ ਵੱਧ ਤੋਂ ਵੱਧ ਗੁਰਬਾਣੀ ਦੇ ਨਾਲ ਜੁੜੋ, ਆਪਣੇ ਬੱਚਿਆਂ ਨੂੰ ਵੀ ਜੋੜੋ, ਤਾਂ ਜੋ ਕਿ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਤੁਹਾਡੇ ਘਰ ਪਰਿਵਾਰ ਤੇ ਮਿਹਰ ਭਰਿਆ ਹੱਥ ਰੱਖਣ, ਤੁਹਾਨੂੰ ਤੰਦਰੁਸਤੀ ਬਖਸ਼ਣ। ਸੋ ਖਾਲਸਾ ਜੀ, ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ। ਬੋਲਦੇ ਸਮੇਂ ਜਾਣੇ ਅਣਜਾਣੇ ਅਨੇਕਾਂ ਗਲਤੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ ਹੋਣਗੀਆਂ, ਖਿਮਾ ਬਖਸ਼ਣੀ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ, ਸਾਰੀਆਂ ਸੰਗਤਾਂ ਤੇ ਮਿਹਰ ਭਰਿਆ ਹੱਥ ਰੱਖਣਾ, ਸਰਬੱਤ ਦਾ ਭਲਾ ਕਰਨਾ। ਵਾਹਿਗੁਰੂ ਸੱਚੇ ਪਾਤਸ਼ਾਹ ਸਾਰੀਆਂ ਸੰਗਤਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣਾ, ਗੁਰਬਾਣੀ ਦੇ ਨਾਲ ਜੋੜਨਾ, ਗੁਰੂ ਵਾਲੇ ਬਣਾਉਣਾ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ, ਤੁਹਾਡੇ ਦਰ ਆਈਆਂ ਸਾਰੀਆਂ ਸੰਗਤਾਂ ਦੀਆਂ ਝੋਲੀਆਂ ਖੁਸ਼ੀਆਂ ਦੇ ਨਾਲ ਭਰ ਕੇ ਭੇਜਣੀਆਂ, ਆਪਣੇ ਬੱਚੇ ਬੱਚੀਆਂ ਦੇ ਕਾਰਜ ਸਫਲ ਕਰਨੇ, ਸਭਨਾਂ ਭੈਣ ਭਰਾਵਾਂ ਦੇ ਘਰ ਪਰਿਵਾਰ ਤੇ ਮਿਹਰ ਭਰਿਆ ਹੱਥ ਰੱਖਣਾ, ਸਾਰੇ ਭੈਣ ਭਰਾਵਾਂ ਨੂੰ ਤੰਦਰੁਸਤੀ ਬਖਸ਼ਣੀ, ਚੜ੍ਹਦੀ ਕਲਾ ਦੇ ਵਿੱਚ ਰੱਖਣਾ ਤੇ ਲੰਮੀਆਂ ਉਮਰਾਂ ਬਖਸ਼ਣੀਆਂ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।